ਸ਼ਹਿਰ ਗੁਰਾਇਆਂ ਵਿੱਚ ਨਜਾਇਜ਼ ਉਸਾਰੀਆਂ ਨੂੰ ਲੈ ਕੇ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਕਾਰਜ ਸਾਧਕ ਅਫਸਰ ਗੁਰਾਇਆਂ ਨੂੰ ਮੰਗ ਪੱਤਰ ਦਿੱਤਾ ਗਿਆ ਸੀ। ਅੱਜ ਇਸ ਸਬੰਧੀ ਨਗਰ ਕੌਂਸਲ ਗੁਰਾਇਆਂ ਦੇ ਸਾਹਮਣੇ ਅੰਬੇਡਕਰ ਸੈਨਾ ਵੱਲੋਂ ਧਰਨਾ ਲਾਇਆ ਗਿਆ, ਪਰ ਸਫਾਈ ਕਰਮਚਾਰੀਆਂ ਨੇ ਧਰਨਾ ਲਾਉਣ ਤੋਂ ਰੋਕ ਦਿੱਤਾ, ਜਿਸ ਤੋਂ ਬਾਅਦ ਐਸ ਡੀ ਐਮ ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ ਗਿਆ ਤੇ ਨਗਰ ਕੌਂਸਲ ਗੁਰਾਇਆਂ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਤਹਿਸੀਲ ਦਫ਼ਤਰ ਦੇ ਕਰਮਚਾਰੀ ਨੂੰ ਮੰਗ ਪੱਤਰ ਦਿੱਤਾ। ਇਸ ਮੌਕੇ ਅੰਬੇਡਕਰ ਸੈਨਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ ਨੇ ਕਿਹਾ ਕਿ ਨਗਰ ਕੌਂਸਲ ਦੇ ਮੁਲਾਜ਼ਮ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਕਰ ਰਹੇ ਹਨ। ਗੁਰਾਇਆਂ 'ਚ ਬਿਨਾਂ ਨਕਸ਼ੇ ਤੋਂ ਨਜਾਇਜ਼ ਉਸਾਰੀਆਂ ਹੋ ਰਹੀਆਂ ਹਨ। ਕੌਂਸਲਰ ਤੇ ਮੁਲਾਜ਼ਮਾਂ ਦੀ ਮਿਲੀ ਭੁਗਤ ਨਾਲ ਨਗਰ ਕੌਂਸਲ ਗੁਰਾਇਆਂ ਨੂੰ ਵੱਡਾ ਘਾਟਾ ਪਾਇਆ ਜਾ ਰਿਹਾ ਹੈ। ਉਹਨਾਂ ਇਸ ਧਾਂਦਲੀ ਦੀ ਜਾਂਚ ਕਰਨ ਦੀ ਮੰਗ ਕੀਤੀ। ਅੰਬੇਡਕਰ ਸੈਨਾ ਆਫ ਇੰਡੀਆ ਦੇ ਤਹਿਸੀਲ ਪ੍ਰਧਾਨ ਅਸ਼ੋਕ ਰੱਤੂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਤੇ ਇੱਕ ਹਫ਼ਤੇ ਦੌਰਾਨ ਕੋਈ ਕਾਰਵਾਈ ਨਾ ਹੋਈ ਤਾਂ ਬਾਈ ਮਈ ਨੂੰ ਨਗਰ ਕੌਂਸਲ ਖਿਲਾਫ ਪੂਰੇ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਜਦੋਂ ਇਸ ਸਬੰਧੀ ਕਾਰਜ ਸਾਧਕ ਅਫਸਰ ਮਨਦੀਪ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਨਜਾਇਜ਼ ਉਸਾਰੀਆਂ ਕਰਨ ਵਾਲਿਆਂ ਨੂੰ ਨੋਟਿਸ ਭੇਜ ਦਿੱਤੇ ਹਨ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਲੇਖ ਰਾਜ ਗੁਰਾਇਆਂ, ਗੁਰਮੇਲ ਜੰਡ ਸਾਬਕਾ ਸਰਪੰਚ, ਜੋਗਿੰਦਰ ਛਿਛੂਵਾਲ, ਅੰਮ੍ਰਿਤਪਾਲ ਤੇਹਿੰਗ, ਸਰਬਜੀਤ ਸਾਬੀ ਸਾਬਕਾ ਸਰਪੰਚ, ਕੁਲਦੀਪ ਰੱਤੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ ਰੱਤੂ ਸਾਹਿਬ, ਅੱਜ ਤੁਸੀਂ ਧਰਨਾ ਦਿੱਤਾ, ਕੀ ਮਾਮਲਾ?
ਅੱਜ ਦਾ ਜਿਹੜਾ ਧਰਨਾ ਸੀ, ਅਸੀਂ ਕੁਝ ਦਿਨ ਪਹਿਲਾਂ ਈਓ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹੜੇ ਗੁਰਾਇਆਂ ਦੇ ਵਿੱਚ ਦੁਕਾਨਾਂ ਤੇ ਮਕਾਨ ਬਿਨਾਂ ਨਕਸ਼ੇ ਤੋਂ ਬਣ ਰਹੇ, ਕੌਂਸਲਰ ਦੀ ਸ਼ਹਿ ਤੇ ਔਰ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਉਹਨਾਂ ਦੀ ਸ਼ਹਿ ਤੇ ਮਕਾਨ ਬਣ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਸੀ ਵੀ ਉਹਨਾਂ ਨੂੰ ਬੰਦ ਕਰਾਇਆ ਜਾਵੇ ਤੇ ਉਹਨਾਂ ਨੂੰ ਨੋਟਿਸ ਕੱਢ ਕੇ ਉਹਨਾਂ ਤੋਂ ਜੁ- ਜੁਰਮਾਨਾ ਕਬੂਲਿਆ ਜਾਵੇ। ਪਰ ਅੱਜ ਇੱਕ ਹਫ਼ਤਾ ਹੋਣ ਦੇ ਬਾਅਦ ਵੀ ਉਹਨਾਂ ਨੇ ਕੋਈ ਇੱਥੇ ਕਾਰਵਾਈ ਨਹੀਂ ਕੀਤੀ। ਜਦੋਂ ਅਸੀਂ ਰੋਸ ਪ੍ਰਦਰਸ਼ਨ ਕਰਨ ਲਈ ਅੱਜ ਨਗਰ ਕੌਂਸਲ ਗੁਰਾਇਆਂ ਗਏ, ਉਹਨਾਂ ਨੇ ਜਿਹੜੇ ਸਫਾਈ ਕਰਮਚਾਰੀ ਸੀ ਉਹਨਾਂ ਨੂੰ ਸਾਡੇ ਵਿਰੋਧ ਵਿੱਚ ਭੜਕਾ ਕੇ ਸਾਡੇ ਵਿਰੋਧ 'ਚ ਖੜਾ ਕੀਤਾ ਤੇ ਸਾਡਾ ਧਰਨਾ ਉੱਥੇ ਨਹੀਂ ਲੱਗਣ ਦਿੱਤਾ, ਜਿਸ ਕਾਰਨ ਸਾਨੂੰ ਉਹ ਧਰਨਾ ਮੁਲਤਵੀ ਕਰਕੇ ਅੱਜ ਐਸਡੀਐਮ ਆਫਿਸ ਆਉਣਾ ਪਿਆ।
ਤੇ ਹੁਣ ਤੁਸੀਂ ਮੰਗ ਪੱਤਰ ਦਿੱਤਾ, ਅਗਲੀ ਕੀ ਕਾਰਵਾਈ ਹੋਊਗੀ?
ਅੱਜ ਮਾਨਯੋਗ ਐਸਡੀਐਮ ਸਾਹਿਬ ਤਾਂ ਹੈ ਨਹੀਂ ਸੀਗੇ ਇੱਥੇ, ਉਹਨਾਂ ਦੇ ਮੁਲਾਜ਼ਮਾਂ ਨੂੰ ਅੱਜ ਇਹ ਮੰਗ ਪੱਤਰ ਦਿੱਤਾ ਗਿਆ ਹੈ ਔਰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਹੈ। ਅਗਰ ਲੱਕੀ ਦੀ ਇੱਕ ਹਫ਼ਤੇ ਦੇ ਵਿੱਚ ਬਦਲੀ ਨਹੀਂ ਹੁੰਦੀ, ਨ- ਅਸੀਂ ਬਾਈ ਤਰੀਕ ਦਿਨ ਵੀਰਵਾਰ ਨੂੰ ਦੁਬਾਰਾ ਵਿਸ਼ਾਲ ਰੋਸ ਪ੍ਰਦਰਸ਼ਨ ਕਰਾਂਗੇ ਨਗਰ ਕੌਂਸਲ ਗੁਰਾਇਆਂ ਦੇ ਅੱਗੇ। ਔਰ ਸਾਡੀ ਬੇਨਤੀ ਆ ਸਾਡੇ ਸਮਾਜ ਦੇ ਲੋਕਾਂ ਨੂੰ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਔਰ ਜਿਹੜੇ ਨਗਰ ਕੌਂਸਲ ਗੁਰਾਇਆਂ ਦੇ ਸਫਾਈ ਕਰਮਚਾਰੀ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਆ ਵੀ ਭਾਈ ਸਾਹਿਬ, ਤੁਹਾਡਾ ਤੁਹਾਡੇ ਨਾਲ ਸਾਡਾ ਕੋਈ ਲੜਾਈ ਝਗੜਾ ਨਹੀਂ, ਕੋਈ ਮਸਲਾ ਨਹੀਂ, ਨਾ ਤਾਂ ਅਸੀਂ ਤੁਹਾਡਾ ਕੋਈ ਵਿਰੋਧ ਕਰਦੇ ਆ, ਨਾ ਸਾਨੂੰ ਕਰਨ ਦੀ ਲੋੜ ਆ। ਅਸੀਂ ਜਿਹੜੇ ਭ੍ਰਿਸ਼ਟ ਮੁਲਾਜ਼ਮ ਆ ਉਹਨਾਂ ਦਾ ਵਿਰੋਧ ਕਰਦੇ ਆ ਤੇ ਸਾਡਾ ਸਾਥ ਦਿਓ, ਨਾ ਕਿ ਸਾਡਾ ਵਿਰੋਧ ਕਰੋ।
ਜੀ ਅੱਜ ਤੁਸੀਂ ਧਰਨਾ ਲਾਇਆ, ਕੀ ਮਾਮਲਾ ਸੀਗਾ?
ਪਿਛਲੇ ਦਿਨੀ ਹੀ ਸਾਨੂੰ ਅਸੀਂ ਅ, ਮਾਨਯੋਗ ਈਓ ਸਾਹਿਬ ਗੁਰਾਇਆ ਨੂੰ ਇੱਕ ਮੰਗ- ਅ, ਮੈਮੋਰੰਡਮ ਦਿੱਤਾ ਸੀ, ਜਿਸ ਦੇ ਵਿੱਚ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ ਵੀ ਗੁਰਾਇਆਂ ਦੇ ਵਿੱਚ ਬਿਨਾਂ ਨਕਸ਼ੇ ਤੋਂ ਪਾਸ ਕੀਤੇ ਮਕਾਨ ਬਣ ਰਹੇ ਆ, ਜਿਹੜੀ ਕਾਨੂੰਨ ਦੀ ਉਲੰਘਣਾ ਹੋ ਰਹੀ ਆ, ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਇਹ ਸਾਨੂੰ ਸੁਣਨ ਦੇ ਵਿੱਚ ਆਇਆ ਵੀ ਪੈਂਤੀ ਚਾਲੀ ਦੁਕਾਨਾਂ ਤੇ ਹੋਰ ਨਾਲ ਮਕਾਨ ਵੀ ਆ, ਪਰ ਅਸੀਂ ਦਸ ਬਾਰਾਂ ਦਿਨ ਬਾਅਦ ਚ ਪੁੱਛਿਆ ਤਾਂ ਈਓ ਸਾਹਿਬ ਦੇ ਜਿਹੜੇ ਇੱਕ ਅਸਿਸਟੈਂਟ ਆ ਜਾਂ ਉੱਥੋਂ ਦੇ ਮੁਲਾਜ਼ਮ ਆ ਲੱਕੀ, ਉਹਨਾਂ ਦਾ ਜਿਹੜਾ ਬਹੁਤ ਗਲਤ ਰਵੱਈਆ ਸੀ। ਔਰ ਅਸੀਂ ਉਸ ਤੋਂ ਬਾਅਦ ਧਰਨੇ ਦੀ ਕਾਲ ਦਿੱਤੀ। ਕਾਲ ਦੇਣ ਦੇ ਵਿੱਚ ਨਾਲ ਹੀ ਇਹ ਲੱਕੀ ਦੀ ਮਿਲੀ ਭੁਗਤ ਦੇ ਨਾਲ ਸਾਡਾ ਹੀ ਸਮਾਜ ਸਾਡੇ ਖਿਲਾਫ ਜਿਹੜਾ ਆ ਉਹ ਧਿਰ ਬਣਾਤਾ। ਔਰ ਜੇ ਇਹ ਤਾਂ ਸਾਡੇ ਪ੍ਰਧਾਨ ਜੀ ਦੀ ਸਿਆਣਪ ਸੀ ਵੀ ਅਸੀਂ ਇੱਥੇ ਮੰਨ ਲਓ ਧਰਨਾ ਦਿੱਤਾ, ਉੱਥੇ ਨਹੀਂ ਦਿੱਤਾ, ਨਹੀਂ ਤਾਂ ਝੜਪ ਹੋ ਜਾਣੀ ਸੀ। ਔਰ ਉੱਥੋਂ ਹੋ ਕੇ ਅਸੀਂ ਜਿਹੜਾ ਧਰਨਾ ਅੱਜ ਫਿਲੌਰ ਦੇ ਵਿੱਚ ਐਸ ਡੀ ਐਮ ਦਫ਼ਤਰ ਦੇ ਬਾਹਰ ਰੱਖਿਆ, ਜਿਸ ਦਾ ਅਸੀਂ ਮੰਗ ਪੱਤਰ ਮੁਲਾਜ਼ਮ ਸਾਹਿਬ ਨੂੰ ਦਿੱਤਾ ਆ ਸਾ- ਔਰ ਨਾਲ ਹੀ ਅਸੀਂ ਜਿਹੜਾ ਆ ਸਮਾਂ ਦਿੱਤਾ ਆ। ਅੱਜ ਜਿਹੜਾ ਅਸੀਂ ਧਰਨਾ ਦਿੱਤਾ ਆ ਸੰਕੇਤਕ ਰੂਪ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਸੱਤ ਦਿਨ ਦੇ ਅੰਦਰ ਅੰਦਰ ਜੇਕਰ ਲੱਕੀ ਦੀ ਬਦਲੀ ਨਹੀਂ ਹੁੰਦੀ ਜਾਂ ਜਿਹੜੇ ਨਕਸ਼ੇ ਤੋਂ ਬਿਨਾਂ ਮਕਾਨ ਬਣੇ ਹੋ ਆ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਤਾਂ ਹਫ- ਇੱਕ ਹਫ਼ਤੇ ਬਾਅਦ ਬਾਈ ਤਰੀਕ ਨੂੰ ਅਸੀਂ ਜਿਹੜਾ ਵਿਸ਼ਾਲ ਰੋਸ ਪ੍ਰਦਰਸ਼ਨ ਕਰਾਂਗੇ ਔਰ ਤਿੱਖਾ ਸੰਘਰਸ਼ ਕਰਾਂਗੇ।